ਹਾਂਜੀ, ਖੜ੍ਹੇ ਹਾਂ ਸਰਹਿੰਦ ਨਹਿਰ ਦੇ ਕਿਨਾਰੇ ਦੋਰਾਹੇ ਵਿਖੇ। ਦੇਖ ਸਕਦੇ ਹੋ ਕਿ ਇੱਥੇ ਪਿਛਲੇ 5 ਦਿਨਾਂ ਤੋਂ ਜੋ ਨਹਿਰੀ ਵਿਭਾਗ ਦੇ ਅਧਿਕਾਰੀ ਨੇ, ਉਹਨਾਂ ਵੱਲੋਂ ਪ੍ਰਾਈਵੇਟ ਕਾਮੇ ਲਗਾ ਕੇ ਉਹਨਾਂ ਵੱਲੋਂ ਜੋ ਕਿਨਾਰਿਆਂ ਤੇ ਨਹਿਰ ਚੋਂ ਕੱਢੀ ਗਈ ਮਿੱਟੀ ਹੈ, ਉਹ ਨਹਿਰ ਵਿੱਚ ਦੁਬਾਰਾ ਸੁਟਵਾਈ ਜਾ ਰਹੀ ਹੈ। ਪਹਿਲਾਂ ਇਸ ਜਗ੍ਹਾ ਦੇ ਉੱਪਰ ਇਹ ਪੇਵਮੈਂਟ ਬਣਾਈ ਗਈ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਇਆ ਜਾਵੇ। ਇੱਥੋਂ ਦਰਖਤ ਪੁੱਟੇ ਗਏ ਨੇ, ਇੱਥੋਂ ਮਿੱਟੀ ਇਕੱਠੀ ਕੀਤੀ ਗਈ ਹੈ ਤਾਂ ਕਿ ਇਹਨਾਂ ਦੇ ਟਿੱਪਰ ਨੇ ਇੱਥੋਂ ਲੰਘ ਸਕਣ। ਕਿੰਨੇ ਹੀ ਦਰਖਤ ਇੱਥੋਂ ਪੁੱਟੇ ਗਏ ਨੇ, ਜੋ ਇੱਥੇ ਕੁਦਰਤੀ ਜਾਨਵਰ ਨੇ ਜਾਂ ਪੰਛੀ ਨੇ, ਉਹਨਾਂ ਦਾ ਕੁਦਰਤੀ ਟਿਕਾਣਾ ਸੀ ਤੇ ਇਹ ਮਿੱਟੀ ਹੁਣ ਦੁਬਾਰਾ ਨਹਿਰ ਵਿੱਚ ਸੁੱਟੀ ਜਾ ਰਹੀ ਹੈ। ਹਾਲਾਂਕਿ ਇਹ ਮਿੱਟੀ ਦੇ ਨਾਲ ਇਸ ਨਹਿਰ ਦੇ ਕਿਨਾਰੇ ਉੱਚੇ ਕੀਤੇ ਜਾਣੇ ਚਾਹੀਦੇ ਸੀ। ਦੂਸਰਾ, ਇਸ ਨਹਿਰ ਵਿੱਚ ਜੋ ਮਿੱਟੀ ਕੱਢੀ ਗਈ ਸੀ, ਉਹ ਨਹਿਰ ਵਿੱਚ ਦੁਬਾਰਾ ਸੁੱਟੀ ਗਈ ਹੈ। ਦੇਖ ਸਕਦੇ ਹੋ, ਮੇਰੇ ਬੈਕ ਸਾਈਡ ਤੇ ਦੇਖ ਸਕਦੇ ਹੋ ਕਿ ਇਹ ਕਾਮੇ ਨੇ ਕੰਮ ਕਰ ਰਹੇ ਨੇ, ਪ੍ਰਾਈਵੇਟ ਕਾਮੇ ਨੇ, 600 ਰੁਪਏ ਦਿਹਾੜੀ ਉੱਪਰ ਕੰਮ ਕਰ ਰਹੇ ਨੇ। ਇਹਨਾਂ ਦੀ ਸੁਰੱਖਿਆ ਦਾ ਕੋਈ ਵੀ ਪ੍ਰਬੰਧ ਨਹੀਂ। ਨਹਿਰੀ ਵਿਭਾਗ ਦੇ ਜੋ ਬੇਲਦਾਰ ਨੇ, ਉਹ ਕੋਲੇ ਖੜ੍ਹੇ ਇਹਨਾਂ ਤੋਂ ਕੰਮ ਕਰਵਾ ਰਹੇ ਨੇ। ਕੋਈ ਵੀ ਇੱਥੇ ਜੂਨੀਅਰ ਇੰਜੀਨੀਅਰ ਜਾਂ ਐਸਡੀਓ ਨਹੀਂ ਹੈ। ਐਸਡੀਓ ਨਾਲ ਗੱਲ ਕੀਤੀ ਸੀ, ਉਹਨਾਂ ਨੇ ਇਹ ਮਿੱਟੀ ਬਾਹਰ ਸੁੱਟਵਾਉਣੀ ਸ਼ੁਰੂ ਕਰ ਦਿੱਤੀ ਸੀ ਤੇ ਉਸ ਤੋਂ ਬਾਅਦ ਫਿਰ ਮਿੱਟੀ ਦੁਬਾਰਾ ਦੂਜੇ ਦਿਨ ਇਹਨਾਂ ਨੇ ਅੰਦਰ ਸੁੱਟਣੀ ਸ਼ੁਰੂ ਕਰ ਦਿੱਤੀ। ਹੁਣ ਗੱਲ ਜੋ ਮੁੱਦੇ ਦੀ ਗੱਲ ਇਹ ਹੈ ਕਿ ਇਹ ਪ੍ਰਾਈਵੇਟ ਜੋ ਇੱਥੇ ਕੰਮ ਕਰ ਰਹੇ ਨੇ, ਕਾਮੇ ਨੇ, ਲੇਬਰ ਕਲਾਸ ਨਾਲ ਸੰਬੰਧ ਰੱਖਦੇ ਨੇ, ਇਹਨਾਂ ਦੇ ਪਿੱਛੇ ਪਰਿਵਾਰ ਨੇ, ਇਹਨਾਂ ਦੇ ਬੱਚੇ ਨੇ, ਇਹ ਜਾਨ ਜੋਖਮ ਦੇ ਉੱਪਰ ਲਾ ਕੇ ਇਸ ਨਹਿਰ ਵਿੱਚ ਮਿੱਟੀ ਸੁੱਟ ਰਹੇ ਨੇ। ਇਸ ਨਹਿਰ ਦੇ ਕਿਨਾਰੇ ਪਹਿਲਾਂ ਕੱਚੇ ਸੀ, ਹੁਣ ਉਹ ਪੱਕੇ ਕਰ ਦਿੱਤੇ ਗਏ ਨੇ, ਬੜੇ ਟਿੱਪਰ ਨੇ ਤੇ ਉਸ ਤੋਂ ਅਗਰ ਪੈਰ ਤਿਲਕ ਜਾਂਦਾ ਤਾਂ ਇਹ ਵਿਅਕਤੀ, ਇਹ ਕਾਮੇ ਸਿੱਧਾ ਨਹਿਰ ਵਿੱਚ ਜਾਣਗੇ, ਜਿਸ ਕਰਕੇ ਇਹਨਾਂ ਦੀ ਜਾਨ ਵੀ ਜਾ ਸਕਦੀ ਹੈ। ਕੱਲ੍ਹ ਹੀ ਇੱਥੇ ਇੱਕ ਵਿਅਕਤੀ ਦੀ ਜਾਨ ਗਈ ਹੈ। ਮਾਂ ਸਰਸਵਤੀ ਦੀ ਜੋ ਮੂਰਤੀ ਵਿਸਰਜਨ ਦੀ ਪੂਜਾ ਕੀਤੀ ਜਾ ਰਹੀ ਸੀ, ਤਿੰਨ ਵਿਅਕਤੀ ਡੁੱਬਣਾ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਇਸ ਦੇ ਕਿਨਾਰੇ ਪੱਕੇ ਹੋਣ ਨਾਲ ਜੋ ਵਿਅਕਤੀ ਇੱਕ ਵਾਰ ਇਸ ਵਿੱਚ ਗਿਰ ਜਾਵੇਗਾ, ਉਹ ਵਾਪਸ ਨਹੀਂ ਨਿਕਲ ਸਕਦਾ। ਬੜੀ ਮੁਸ਼ਕਲ ਦੇ ਨਾਲ ਉਹਨਾਂ ਨੂੰ ਕੱਢਿਆ ਗਿਆ, ਇੱਕ ਵਿਅਕਤੀ ਦੀ ਫਿਰ ਵੀ ਜਾਨ ਚਲੀ ਗਈ। ਹੁਣ ਅਗਰ ਇਹ ਕਾਮੇ ਇੱਥੇ ਕੰਮ ਕਰ ਰਹੇ ਨੇ, ਅਗਰ ਇਹਨਾਂ ਦਾ ਕੋਈ ਜਾਨੀ ਨੁਕਸਾਨ ਹੋ ਸਕਦਾ ਤਾਂ ਨਾ ਤਾਂ ਨਹਿਰੀ ਵਿਭਾਗ ਦੇ ਕਿਸੇ ਅਧਿਕਾਰੀ ਨੇ ਇਹਨਾਂ ਦੀ ਬਾਂਹ ਫੜਨੀ ਹੈ ਇਸ ਪਰਿਵਾਰ ਦੀ, ਨਾ ਪੰਜਾਬ ਸਰਕਾਰ ਨੇ ਬਾਂਹ ਫੜਨੀ ਹੈ। ਨਹਿਰੀ ਅਧਿਕਾਰੀ ਇਹਨਾਂ ਕਾਮਿਆਂ ਦਾ ਜੋ ਸ਼ੋਸ਼ਣ ਕਰ ਰਹੇ ਨੇ। ਪੰਜਾਬ ਸਰਕਾਰ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਅਗਰ ਇਸ ਤਰ੍ਹਾਂ ਦੇ ਹਾਲਾਤਾਂ ਵਿੱਚ ਇਹਨਾਂ ਕਾਮਿਆਂ ਤੋਂ ਕੰਮ ਕਰਵਾਇਆ ਜਾਂਦਾ ਹੈ ਤਾਂ ਉਹਨਾਂ ਦੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਜਾਣ। ਉਹਨਾਂ ਨੂੰ ਕੋਈ ਜੰਗਲ, ਉਹਨਾਂ ਨੂੰ ਕੋਈ ਜੋ ਹੈ ਪੌੜੀ ਵਗੈਰਾ, ਰੱਸੀ ਵਗੈਰਾ, ਉਹਨਾਂ ਨੂੰ ਕੋਈ ਜਾਂ ਫਿਰ ਲਾਈਟਾਂ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਜੋ ਜਾਲ ਵਗੈਰਾ ਦਿੱਤਾ ਜਾਵੇ, ਤਾਂ ਜੋ ਐਮਰਜੈਂਸੀ ਅਗਰ ਇਹਨਾਂ ਦਾ ਪੈਰ ਸਲਿੱਪ ਹੋਣ ਨਾਲ ਇਹ ਵਿੱਚ ਗਿਰ ਜਾਂਦੇ ਨੇ, ਉਹ ਉਹਨਾਂ ਦੀ ਜਾਨ ਬਚਾਈ ਜਾ ਸਕੇ। ਇਹਨਾਂ ਕਾਮਿਆਂ ਨਾਲ ਗੱਲਬਾਤ ਹੋਈ ਆ, ਉਹ ਵੀ ਤੁਹਾਨੂੰ ਬਾਅਦ ਚ ਸੁਣਾਵਾਂਗੇ। ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਕਿਸੇ ਨੂੰ ਵੀ ਕੋਈ ਤੈਰਾਕੀ ਨਹੀਂ ਆਉਂਦੀ, ਉਹ ਤੈਰਨਾ ਨਹੀਂ ਜਾਣਦੇ। ਅਗਰ ਉਹਨਾਂ, ਪ੍ਰਮਾਤਮਾ ਨਾ ਕਰੇ, ਉਹਨਾਂ ਦਾ ਪੈਰ ਸਲਿੱਪ ਹੋ ਜਾਂਦਾ ਤਾਂ ਉਹ ਨਹਿਰ ਵਿੱਚ ਗਿਰਨਗੇ। ਨਹਿਰ ਬਹੁਤ ਡੂੰਘੀ ਹੋ ਚੁੱਕੀ ਹੈ, ਇਸ ਵਿੱਚੋਂ ਵਿਅਕਤੀ ਜਿੰਦਾ ਵਾਪਸ ਨਹੀਂ ਆ ਸਕਦਾ। ਸਰਕਾਰ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜੋ ਇਹ ਕਾਮੇ ਨੇ, ਪ੍ਰਾਈਵੇਟ ਕਾਮੇ ਨੇ, ਇਹਨਾਂ ਦੀ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਜਾਣ। ਇਹਨਾਂ ਨੂੰ ਜੋ ਐਮਰਜੈਂਸੀ ਜੈਕਟਾਂ ਨੇ, ਰੱਸਾ ਵਗੈਰਾ, ਜਾਲ ਵਗੈਰਾ ਜਾਂ ਕੋਈ ਪੌੜੀ ਵਗੈਰਾ ਦਿੱਤੀ ਜਾਵੇ। ਅਗਰ ਇਹਨਾਂ ਦਾ ਪੈਰ ਸਲਿੱਪ ਹੋ ਜਾਂਦਾ ਤਾਂ ਜੋ ਨਾਲ ਲੱਗਦੇ, ਉਹਨਾਂ ਨਾਲ ਕੰਮ ਕਰਦੇ ਸਾਥੀ ਨੇ, ਉਹਨਾਂ ਨੂੰ ਬਾਹਰ ਕੱਢ ਸਕਣ ਤੇ ਇਹਨਾਂ ਦੀ ਜਾਨ ਬਚ ਸਕੇ, ਕਿਉਂਕਿ ਇਹਨਾਂ ਦੇ ਪਿੱਛੇ ਬੱਚੇ ਨੇ, ਪਰਿਵਾਰ ਨੇ। ਅਗਰ ਇਹਨਾਂ ਨਾਲ ਕੋਈ ਹਾਦਸਾ ਹੋ ਜਾਂਦਾ ਤਾਂ ਨਾ ਤਾਂ ਪੰਜਾਬ ਸਰਕਾਰ ਨੇ, ਨਾ ਨਹਿਰੀ ਵਿਭਾਗ ਨੇ ਇਹਨਾਂ ਦੀ ਬਾਂਹ ਫੜਨੀ ਹੈ। ਸੋ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਸ ਜੋ ਲੇਬਰ ਜਮਾਤ ਹੈ, ਜੋ ਵਰਕਰ ਨੇ, ਜੋ ਕੰਮ ਕਰ ਰਹੇ ਨੇ, ਇਹਨਾਂ ਦੀ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਜਾਣ। ਦੇਖ ਸਕਦੇ ਹੋ ਜੀ, ਇਹ ਨਹਿਰੀ ਵਿਭਾਗ ਦੇ ਜੋ ਅਧਿਕਾਰੀ ਨੇ, ਜੋ ਕੰਮ ਕਰਵਾਉਣ ਵਾਲੇ ਨੇ, ਇੱਥੋਂ ਮੌਕੇ ਤੋਂ ਖਿਸਕ ਗਏ ਨੇ ਤੇ ਕਾਮੇ ਇੱਥੇ ਕੰਮ ਕਰ ਰਹੇ ਨੇ, ਦਿਹਾੜੀਦਾਰ ਕੰਮ ਕਰ ਰਹੇ ਨੇ ਤੇ ਬੜੀ ਜਾਨ ਜੋਖਮ ਦੇ ਵਿੱਚ ਪਾ ਕੇ ਕੰਮ ਕਰ ਰਹੇ ਨੇ। ਦੇਖ ਸਕਦੇ ਹੋ ਕਿ ਇਹਦਾ ਅਗਰ ਸਾਈਡਾਂ ਪੱਕੀਆਂ ਨੇ, ਇਹਨਾਂ ਦਾ ਕੋਈ ਪੈਰ ਤਿਲਕ ਜਾਂਦਾ ਤਾਂ ਇਹ ਨਹਿਰ ਵਿੱਚ ਗਿਰ ਸਕਦੇ ਨੇ। ਇਹਨਾਂ ਕੋਲੇ ਕੋਈ ਸੇਫਟੀ ਨਹੀਂ, ਇਹਨਾਂ ਕੋਲੇ ਕੋਈ ਰੱਸੀ ਨਹੀਂ ਇਹਨਾਂ ਕੋਲੇ। ਇਹ ਕਾਮੇ ਨੇ, ਆਮ ਕਾਮੇ ਨੇ, ਇਹਨਾਂ ਦੇ ਪਿੱਛੇ ਪਰਿਵਾਰ ਨੇ, ਬੱਚੇ ਘਰ ਇੰਤਜ਼ਾਰ ਕਰ ਰਹੇ ਨੇ। ਇਹਨਾਂ ਦੀ ਜਾਨ ਵੀ ਕੀਮਤੀ ਜਾਨ ਹੈ, ਇਸ ਵੱਲ ਕੋਈ ਸੇਫਟੀ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਭਰਾ ਜੀ, ਕੀ ਨਾਂ ਜੀ ਤੁਹਾਡਾ? ਗੁਰਦੇਵ ਸਿੰਘ। ਆਜੋ ਉੱਪਰ ਨੂੰ, ਆਜੋ, ਆਜੋ ਉੱਪਰ ਨੂੰ। ਹਾਂਜੀ ਭਰਾ ਜੀ, ਕੀ ਨਾਂ ਜੀ ਤੁਹਾਡਾ?
ਗੁਰਦੇਵ ਸਿੰਘ ਜੀ।
ਗੁਰਦੇਵ ਸਿੰਘ।
ਹਾਂਜੀ।
ਕਿਹੜਾ ਪਿੰਡ ਆ ਜੀ ਤੁਹਾਡਾ?
ਦੋਰਾਹਾ ਜੀ।
ਤੁਸੀਂ ਇੱਥੇ ਨਹਿਰੀ ਮਹਿਕਮੇ ਦਾ ਕੰਮ ਕਰ ਰਹੇ ਹੋ। ਤੁਸੀਂ ਨਹਿਰੀ ਮਹਿਕਮੇ ਦੇ ਮੁਲਾਜ਼ਮ ਹੋ ਜਾਂ ਤੁਸੀਂ ਪ੍ਰਾਈਵੇਟ ਹੋ?
ਨਾ ਜੀ, ਅਸੀਂ ਤਾਂ ਪ੍ਰਾਈਵੇਟ ਆ ਜੀ, ਦਿਹਾੜੀਦਾਰ ਬੰਦੇ ਜੀ।
ਦਿਹਾੜੀਦਾਰ ਹੋ?
ਹਾਂਜੀ।
ਦਿਹਾੜੀ ਦੇ ਕੰਮ ਕਰਦੇ ਹੋ?
ਹਾਂਜੀ।
ਤੇ ਜਿਸ ਤਰ੍ਹਾਂ ਨਹਿਰੀ ਵਿਭਾਗ ਦੇ ਅਧਿਕਾਰੀ ਤੁਹਾਡੇ ਤੋਂ ਕੰਮ ਕਰਵਾ ਰਹੇ ਨੇ ਇੱਥੇ, ਕਿਨਾਰੇ ਬਿਲਕੁਲ ਪੱਕੇ ਕੀਤੇ ਹੋਏ ਨੇ, ਇੱਥੋਂ ਪੈਰ ਤਿਲਕ ਸਕਦਾ।
ਹਾਂਜੀ। ਹਾਂਜੀ।
ਕੱਲ੍ਹ ਇੱਕ ਵਿਅਕਤੀ ਦੀ ਮੌਤ ਹੋਈ ਹੈ।
ਹਾਂਜੀ। ਮੌਤ ਹੋਈ ਹੈ ਜੀ ਕੱਲ੍ਹ।
ਤੁਹਾਡੇ ਕੋਲ ਕੋਈ ਰੱਸਾ ਕੋਈ ਜਾਂ ਕੋਈ ਹੋਰ ਸੇਫਟੀ ਪ੍ਰਬੰਧ ਹੈ ਇਸ ਤਰ੍ਹਾਂ ਦਾ?
ਕੋਈ ਨਹੀਂ ਹੈਗਾ ਜੀ ਉਰੇ ਜੀ ਰੱਸਾ ਰੁੱਸਾ ਜੀ, ਤੇ ਆਪਾਂ ਦੇ ਦੇ ਕੇ ਬਚਾ ਬਚਾ ਕਰਦੇ ਜੀ। ਛੋਟੇ ਛੋਟੇ ਬੱਚੇ ਆ ਜੀ ਸਾਡੇ।
ਤੁਹਾਨੂੰ ਤਾਰੀ ਵਗੈਰਾ ਆਉਂਦੀ ਹੈ ਤੁਹਾਨੂੰ?
ਤਾਰੀ ਵਿਚਾਰ ਸਾਨੂੰ ਕਿਸੇ ਨੂੰ ਨਹੀਂ ਆਉਂਦੀ ਜੀ।
ਤਾਂ ਦੇਖ ਸਕਦੇ ਹੋ ਜੀ, ਇਹ ਇਹਨਾਂ ਕਿਸੇ ਵੀ ਜੋ ਕਾਮੇ ਕੰਮ ਕਰ ਰਹੇ ਨੇ, ਮਜ਼ਦੂਰ ਕਲਾਸ ਹੈ, ਕਿਸੇ ਨੂੰ ਕੋਈ ਤਾਰੀ ਨਹੀਂ ਆਉਂਦੀ।
ਹਾਂਜੀ।
ਤੇ ਦੂਸਰੇ ਪਾਸੇ ਦੇਖ ਸਕਦੇ ਹੋ ਜੋ ਇੱਥੇ ਕੰਮ ਕਰਵਾ ਰਿਹਾ ਅਧਿਕਾਰੀ ਹੈ, ਉਹ ਸਾਨੂੰ ਦੇਖ ਕੇ ਖਿਸਕ ਗਿਆ ਇੱਥੋਂ, ਖਿਸਕ ਜਾਂਦਾ।
ਹਾਂ ਜੀ। ਹਾਂਜੀ। ਉੱਥੋਂ ਖਿਸਕ ਜਾਂਦਾ ਜੀ ਉਹ। ਹਾਂਜੀ।
ਤੇ ਤੁਹਾਨੂੰ ਡਰ ਨਹੀਂ ਲੱਗਦਾ ਬਾਈ ਜੀ ਫਿਰ ਇੱਥੋਂ, ਮਤਲਬ ਵਿੱਚ ਗਿਰ ਜਾਂਦੇ ਹੋ ਤੁਸੀਂ,
ਉਹ ਡਰ ਲੱਗਦਾ ਜੀ, ਹੁਣ ਕੀ ਕਰੀਏ, ਮਜਬੂਰੀ ਨੂੰ ਜੀ ਕਰਨਾ ਪੈਂਦਾ ਜੀ, ਦਿਹਾੜੀ ਲੱਗਦੀ ਨਹੀਂ ਹੈ ਜੀ ਕਿਸੇ ਪਾਸੇ ਜੀ।
ਨਿਕਲੇਗੇ ਕਿੱਦਾਂ? ਮਤਲਬ ਪੈਰ ਸਲਿੱਪ ਹੋ ਗਏ, ਨਿਕਲੋਗੇ ਕਿਵੇਂ ਵਿੱਚੋਂ?
ਕਿਵੇਂ ਨਿਕਲਾਂ ਜੀ ਫਿਰ ਤਾਂ ਜੀ ਮੌਤ ਹੀ ਹੋਣੀ ਹੈ ਜੀ ਸਾਡੀ,
निकलने का कोई रास्ता नहीं है।
ਹਾਂਜੀ।
कोई रास्ता नहीं है निकलने का।
ਮੌਤ ਹੀ ਹੋਣੀ ਹੈ ਜੀ ਬਸ ਸਾਡੀ ਤਾਂ ਫਿਰ ਜੀ। ਹਾਂ ਜੀ, ਮਜਬੂਰੀ ਨੂੰ ਕਰਦੇ ਜੀ। ਛੋਟੇ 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 ਬੱਚੇ ਆ ਜੀ ਸਾਡੇ ਜੀ।
मिट्टी के ही सहारे ही ऊपर चढ़ते हैं जो।
ਅੱਛਾ ਜੀ,
ਹਾਂ ਜੀ, ਮਜਬੂਰੀ ਨੂੰ ਕਰਦੇ ਆ ਜੀ, ਹੁਣ ਕੀ ਕਰੀਏ ਜੀ।
ਤੁਹਾਨੂੰ ਲੱਗਦਾ ਨਹੀਂ ਵੀ ਤੁਹਾਡਾ ਕੋਈ ਬੀਮਾ ਕੀਤਾ ਕੋਈ ਨਹਿਰੀ ਮਹਿਕਮੇ ਤੁਹਾਨੂੰ?
ਬੀਮਾ ਵਗੈਰਾ ਕੁਛ ਨਹੀਂ ਜੀ, ਅਸੀਂ ਤਾਂ ਪ੍ਰਾਈਵੇਟ ਲੈ ਕੇ ਆਏ ਜੀ, ਸਾਨੂੰ 600 ਰੁਪਇਆ ਦਿਹਾੜੀ ਹੈ ਜੀ, ਦੱਸੋ।
ये तो दिहाड़ी
ਮਹਿੰਗਾਈ ਇੰਨੀ ਹੈ ਜੀ, ਦਿਹਾੜੀ 700-800 ਰੁਪਏ ਦੀ ਦਿਹਾੜੀ ਚਾਹੀਦੀ ਹੈ ਜੀ, ਰਿਸ਼ਟੀ ਕੰਮ ਆ ਜੀ।
ਹਾਂਜੀ ਹਾਂਜੀ ਭਰਾ ਜੀ, ਕੀ ਨਾਂ ਜੀ ਤੁਹਾਡਾ?
मेरा नाम कल्लू जी।
ਕੱਲੂ ਜੀ, ਇੱਥੇ ਕੰਮ ਕਰ ਰਹੇ ਹੋ, ਤੁਹਾਨੂੰ ਡਰ ਨਹੀਂ ਲੱਗਦਾ ਹੈਗਾ? ਕੋਈ ਤੁਹਾਡੇ ਕੋਲੇ ਪ੍ਰਬੰਧ ਨਹੀਂ, ਕੋਈ ਰੱਸਾ ਨਹੀਂ ਹੈਗਾ ਤੁਹਾਡੇ ਕੋਲੇ, ਕੋਈ ਪੌੜੀ ਨਹੀਂ ਹੈਗੀ, ਪੈਰ ਤਿਲਕ ਜਾਂਦਾ, ਨਹਿਰ 'ਚ ਜਾਓਗੇ, ਕੱਲ ਵਿਅਕਤੀ ਦੀ ਮੌਤ ਹੋ ਗਈ ਇੱਥੇ, ਕੀ ਕਹੋਗੇ, ਕੀ ਮੰਗ ਕਰੋਗੇ ਸਰਕਾਰ ਤੋਂ?
डर तो हाँ जी, हाँ जी, नहीं जी, हाँ जी, हाँ जी। सरकार तो जी क्या कहेंगे जी, इसकी सपोर्ट की जाए, इसके जी आपको या तो कोई जाल वगैरह बांधा जाता है, जो बंदा कोई गिर भी जाता है, वो कोई भी तार पकड़ के ऊपर बंदा चढ़ सकता है।
ਹੂੰ ਹੂੰ
जो नीचे गिर भी गया ना, उसका निकलने का कोई चांस नहीं, क्योंकि साइडें हैं वो RCC पक्की हो रखी हैं। बंदे को तिड़क जाने के बाद बंदा गिरने का चांस जब मिल जाता है बंदे को, ऊपर चढ़ने का कोई चांस नहीं है, बंदा नीचे के नीचे ही रह जाएगा।
ਹੂੰ ਕਿੰਨੇ ਦਿਨ ਤੋਂ ਕੰਮ ਕਰ ਰਹੇ ਹੋ ਭਰਾ ਜੀ ਤੁਸੀਂ ਇੱਥੇ?
मैं तो ये 2 दिन हुए जी मेरे को यहाँ पर।
2 ਦਿਨ ਹੋ ਗਏ।
हाँ जी, हाँ जी,
ਤੁਸੀਂ ਕਿਹਾ ਇਹਨਾਂ ਅਧਿਕਾਰੀ ਨੇ ਵੀ ਸਾਡਾ ਕੋਈ ਉੱਤੋਂ ਕੋਈ ਸਾਡੇ ਨਾਲ ਐਕਸੀਡੈਂਟ ਹੋ ਜਾਂਦਾ, ਕੋਈ
ਕਿਹਾ ਜੀ ਰੱਸਾ ਰੁੱਸਾ
हाँ जी। वो बोला,
ਦੁਰਘਟਨਾ ਹੋ ਜਾਂਦੀ ਹੈ, ਰੱਸਾ ਦਿਓ ਸਾਨੂੰ, ਕੋਈ ਪੌੜੀ ਦਿਓ, ਕੋਈ ਜਾਲ ਦਿਓ।
वो तो जी मैंने बोला था, अभी रस्सा उन्हें मंगाया नहीं कि मंगाएंगे रस्सा।
ਕਹਿੰਦੇ ਜੀ ਆਪਣੀ ਜੇਬ 'ਚੋਂ ਅਸੀਂ ਪੈਸੇ ਨਹੀਂ ਦੇਵਾਂਗੇ, ਜਦ ਸਾਨੂੰ ਉੱਪਰੋਂ ਪੈਸੇ ਮਿਲਣਗੇ ਤਾਂ ਅਸੀਂ ਰੱਸਾ ਲਿਆ ਕੇ ਦੇਵਾਂਗੇ।
हाँ जी,
ਅੱਛਾ ਜੀ, ਮਤਲਬ ਇਹ ਕਹਿੰਦੇ ਵੀ ਤੁਹਾਨੂੰ ਸਾਡੇ ਕੋਲ ਕੋਈ ਫੰਡ ਨਹੀਂਗਾ, ਥੋੜੀ ਤੁਸੀਂ ਤੁਹਾਡੀ ਜਾਨ ਜਾਂਦੀ ਆ ਜਾਵੇ।
जावे जी ने कोई परवाह नहीं है जी, गरीब की कोई सुनवाई नहीं होती जी कहीं भी।
ਸੋ ਦੇਖ ਸਕਦੇ ਹੋ ਜੀ, ਇਹ ਮਜ਼ਦੂਰ ਕਲਾਸ ਹੈ, ਇਸ ਦਾ ਦਰਦ ਆਪਣੇ ਦਰਦ ਨੇ, ਆਪਣੀਆਂ ਮਜਬੂਰੀਆਂ ਨੇ। 600 ਰੁਪਏ ਦਿਹਾੜੀ ਦੇ ਉੱਪਰ ਇਹ ਕੰਮ ਇੱਥੇ ਕੰਮ ਕਰ ਰਹੇ ਨੇ। ਇਹਨਾਂ ਕੋਲੇ ਕੋਈ ਸੁਰੱਖਿਆ ਦਾ ਪ੍ਰਬੰਧ ਨਹੀਂ ਹੈ। ਜੋ ਇੱਥੇ ਕੰਮ ਕਰਵਾ ਰਹੇ ਇੱਥੇ ਅਧਿਕਾਰੀ ਨੇ, ਮੋਟੀਆਂ ਤਨਖਾਹਾਂ ਲੈਂਦੇ ਨੇ। ਜਦੋਂ ਕੈਮਰੇ ਵਾਲੇ, ਜਦੋਂ ਇੱਥੇ ਪੱਤਰਕਾਰ ਆਉਂਦਾ, ਕੈਮਰੇ ਆਉਂਦਾ, ਤਾਂ ਉਸ ਨੂੰ ਦੇਖ ਕੇ ਖਿਸਕ ਜਾਂਦੇ ਨੇ। ਦੇਖ ਸਕਦੇ ਹੋ ਬਿਲਕੁਲ ਇਹ ਤਿਰਛੇ ਕਿਨਾਰੇ ਦੇ ਉੱਪਰ ਇਹ ਸਾਡੇ ਮਜ਼ਦੂਰ ਭਰਾ ਕੰਮ ਕਰ ਰਹੇ ਨੇ। ਪਿੱਛੇ ਇਹਨਾਂ ਦੇ ਪਰਿਵਾਰ ਨੇ, ਬੱਚੇ ਨੇ, ਇਹਨਾਂ ਦੀ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ ਹੈ। ਅਗਰ ਇਹਨਾਂ ਨਾਲ ਕੋਈ, ਪ੍ਰਮਾਤਮਾ ਨਾ ਕਰੇ, ਇਹਨਾਂ ਨਾਲ ਕੋਈ ਦੁਰਘਟਨਾ ਹੋ ਜਾਂਦੀ ਹੈ, ਨਾ ਇਹਨਾਂ ਦਾ ਕੋਈ ਬੀਮਾ, ਨਾ ਹੀ ਇਹ ਨਹਿਰੀ ਵਿਭਾਗ ਦੇ ਇੰਪਲਾਈ ਨੇ ਜਾਂ ਕਾਮੇ ਨੇ। ਇਹ ਆਮ ਪਰਿਵਾਰਾਂ ਦੇ, ਮਜ਼ਦੂਰ ਪਰਿਵਾਰਾਂ ਦੇ ਪ੍ਰਾਈਵੇਟ ਤੌਰ ਤੇ ਇੱਥੇ ਦਿਹਾੜੀ ਕੰਮ ਕਰ ਰਹੇ ਨੇ, ਜਿਨ੍ਹਾਂ ਦੀ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ। ਸਰਕਾਰ ਨੂੰ ਇਸ ਵੱਲ ਤੁਰੰਤ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਜੋ ਮਜ਼ਦੂਰ ਜਮਾਤ ਦੇ ਲੋਕ ਨੇ, ਜੋ ਆਪਣੇ ਪਰਿਵਾਰ ਪਾਲਦੇ ਨੇ, ਪਿੱਛੇ ਬੱਚੇ ਨੇ ਉਹਨਾਂ ਦੇ, ਉਹਨਾਂ ਦੀ ਸੁਰੱਖਿਆ ਵੱਲ ਧਿਆਨ ਦਿੱਤਾ ਜਾਵੇ। ਜਦੋਂ ਭ੍ਰਿਸ਼ਟ ਅਧਿਕਾਰੀ ਨੇ ਜੋ ਲੱਖਾਂ ਰੁਪਈਏ ਤਨਖਾਹ ਲੈਂਦੇ ਨੇ ਤੇ ਕੈਮਰਾ ਦੇਖ ਕੇ ਉਹ ਪਾਸਾ ਵੱਟ ਜਾਂਦੇ ਨੇ, ਉਹਨਾਂ ਦੇ ਉੱਪਰ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ, ਤਾਂ ਕਿ ਜੋ ਇਹ ਸਰਕਾਰ ਦੇ ਖਜ਼ਾਨੇ ਨੂੰ ਚੂਨਾ ਲਾ ਰਹੇ ਨੇ ਤੇ ਆਪਣੀ ਡਿਊਟੀ ਤਨਦੇਹੀ ਨਾਲ ਨਹੀਂ ਨਿਭਾ ਰਹੇ, ਉਹਨਾਂ ਦੇ ਉੱਪਰ ਨਕੇਲ ਕਸੀ ਜਾ ਸਕੇ।
ਇਹ ਆ ਵੀ ਸਰਕਾਰ ਪਹਿਲਾਂ ਤਾਂ ਸੜਕ ਇਹਨੂੰ ਨਹਿਰ ਨੂੰ ਚੌੜੀ ਕਰਦੀ ਹੈ, ਇੱਥੇ ਕਿਨਾਰੇ ਪੱਟ ਤੇ, ਦਰਖਤ ਪੱਟ ਤੇ, ਹੋਰ ਜੋ ਸਾਡਾ ਕੁਦਰਤੀ ਵਾਤਾਵਰਣ ਆ ਉਹਨੂੰ ਹੋਰ ਖਰਾਬ ਕਰਤਾ। ਅਗਰ ਕੋਈ ਨਹਿਰ ਵਿੱਚ ਦਰਖਤ ਆਉਂਦਾ ਜਾਂ ਕੰਢਿਆਂ 'ਤੇ ਕੋਈ ਸਹੂਲਤ ਲਈ ਇਹ ਕੰਢੇ ਬਣਾਏ ਗਏ ਨੇ, ਉਹਨਾਂ ਤੋਂ ਬਾਅਦ ਵੀ ਕੋਈ ਜ਼ਿੰਮੇਵਾਰੀ ਬਣਦੀ ਹੈ ਅਧਿਕਾਰੀਆਂ ਦੀ। ਨਹਿਰ ਪੱਕੀ ਹੋ ਗਈ, ਨਹਿਰ ਪੱਕੀ ਹੋਣ ਤੋਂ ਬਾਅਦ ਪਹਿਲਾਂ ਮਿੱਟੀ ਨਹਿਰ ਚੋਂ ਬਾਹਰ ਕੱਢੀ ਗਈ, ਉਹ 'ਤੇ ਕਿੰਨੀ ਲੇਬਰ ਆਈ ਹੋਊ, ਚਾਹੇ ਉਹ JCB machine ਨਾਲ ਚੱਕੀ ਹੈ, ਟਿੱਪਰਾਂ 'ਚ ਲੱਦੀ ਹੈ, ਔਰ ਫਿਰ ਉਹ ਚੱਕ ਕੇ ਮਿੱਟੀ ਫੇਰ ਅੰਦਰ ਸਿੱਟੀ ਜਾ ਰਹੀ ਹੈ। ਇਹਦੇ ਮਾਇਨੇ ਕੀ ਨੇ, ਇਹਦਾ ਅਧਿਕਾਰੀ ਦੱਸ ਸਕਦੇ ਹਨ। ਉਹਨਾਂ ਨੂੰ ਸੰਪਰਕ ਕਰੀਦਾ, ਉਹ ਕਹਿੰਦਾ ਮੇਰਾ ਇਲਾਕਾ ਨਹੀਂ ਆਉਂਦਾ, ਪਰਲਾ ਕਹਿੰਦਾ ਮੇਰਾ ਨਹੀਂ ਆਉਂਦਾ। ਫਿਰ ਇਹ ਇਲਾਕਾ ਹੈ ਕਿਹਦਾ? ਇਹ ਇੰਨੀਆਂ ਮੋਟੀਆਂ ਮੋਟੀਆਂ ਤਨਖਾਹਾਂ ਲੈਂਦੇ ਨੇ, ਜ਼ਿੰਮੇਵਾਰੀ ਕੋਈ ਨਹੀਂ ਹੈਗੀ। ਸਰਕਾਰ ਜੋ ਵੀ ਡਿਵੈਲਪਮੈਂਟ ਕਰਦੀ ਆ, ਉਹ ਸਰਕਾਰ ਦਾ ਕੋਈ ਆਪਣਾ ਕੋਈ ਸਰੋਤ ਨਹੀਂ ਹੁੰਦਾ, ਉਹ ਲੋਕਾਂ ਦਾ ਹੀ ਟੈਕਸਾਂ ਦਾ ਪੈਸਾ ਹੁੰਦਾ, ਜੋ ਉਸ ਦੇ ਥਰੂ ਇਹ ਜੋ ਵੀ ਸਾਡਾ ਕੋਈ ਡਿਵੈਲਪਮੈਂਟ ਹੁੰਦੀ ਆ, ਉਹ ਪੈਸਾ ਟੈਕਸਾਂ ਦਾ ਪੈਸਾ ਹੁੰਦਾ। ਅਸੀਂ ਸਰਕਾਰ ਨੂੰ ਹੀ ਪੁੱਛਣਾ, ਕਿਹਨੂੰ ਪੁੱਛਣਾ? ਅਧਿਕਾਰੀ ਕੋਈ ਰਾਹ ਨਹੀਂ ਦਿੰਦੇ ਵੀ ਇਹ ਕਿਉਂ ਹੋ ਰਿਹਾ ਹੈ। ਇਹਦਾ ਮਤਲਬ ਇਹ ਦਾਲ 'ਚ ਕੁਛ ਕਾਲਾ ਹੈ ਤਾਂ ਹੀ ਹੋ ਰਿਹਾ। ਇਹ ਤਾਂ ਸਿੱਧਾ ਸਵਾਲ ਆ ਵੀ ਪਹਿਲਾਂ ਮਿੱਟੀ ਬਾਹਰ ਕੱਢੀ ਜਾਂਦੀ ਆ, ਫਿਰ ਵਿੱਚ ਮਿੱਟੀ ਸਿੱਟੀ ਜਾਂਦੀ ਹੈ। ਇਹਦਾ ਸਿੱਟਣ ਦਾ ਕੀ ਕਾਰਨ ਆ, ਕੱਢਣ ਦਾ ਕੀ ਫਾਇਦਾ ਸੀਗਾ?
ਹਾਂਜੀ।
ਅਸੀਂ ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਜੋ ਵੀ ਉਹ ਨਾਅਰੇ ਲਾਉਂਦੀ ਆ ਪਾਰਦਰਸ਼ਤਾ ਦੇ, ਉਹ ਪਾਰਦਰਸ਼ਤਾ ਬੜੇ ਬੜੇ ਹੋਰਡਿੰਗ ਲਾ ਕੇ ਹੀ ਪੈਦਾ ਕੀਤੀ ਹੋਈ ਹੈ। ਪਾਰਦਰਸ਼ਤਾ ਹੈ ਨਹੀਂ, ਭ੍ਰਿਸ਼ਟਾਚਾਰ ਆਪਣੇ ਸਾਰੇ ਹੱਦ ਬੰਨੇ ਟੱਪ ਚੁੱਕਿਆ। ਇਸ ਪ੍ਰਤੀ ਜਵਾਬਦੇਹੀ ਕਿਸ ਦੀ ਹੈ? ਸਾਰੇ ਆਪਣੇ ਆਪਣੇ ਕੰਨ ਲਪੇਟੀ ਫਿਰਦੇ ਹਨ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਜੋ ਵੀ ਕੋਈ ਸਿਸਟਮ ਹੈ ਤੁਹਾਡਾ, ਇਹਨੂੰ ਪਾਰਦਰਸ਼ੀ ਬਣਾਇਆ ਜਾਵੇ। ਇਹਦਾ ਕੀ ਮਤਲਬ ਕਿ ਇਸ਼ਤਿਹਾਰਾਂ 'ਤੇ ਜਿੰਨਾ ਜ਼ੋਰ ਦਿੱਤਾ ਹੋਇਆ, ਜਿਸ ਕਿਤੇ ਚੱਲ ਜਾਓ ਇਸ਼ਤਿਹਾਰ ਹੀ ਇਸ਼ਤਿਹਾਰ ਲੱਗੇ ਹੋਏ ਹਨ। ਜੋ ਜ਼ਮੀਨੀ ਹਕੀਕਤ ਹੈ ਉਹ ਉਸ ਦੇ ਉਲਟ ਹੈ।
ਸੇਠ ਸਾਹਿਬ, ਜਿਸ ਤਰ੍ਹਾਂ ਕਿ ਪਹਿਲਾਂ ਐਕਸ਼ਨ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਨੇ ਕਿਹਾ ਸੀ ਵੀ ਇਸ ਨਹਿਰ ਦਾ ਤਲ ਚੌੜਾ ਕਰਤਾ, ਉੱਪਰੋਂ ਚੌੜਾਈ ਵੀ ਚੌੜੀ ਕਰਤੀ, ਜਿਸ ਕਰਕੇ ਇਸਦਾ ਜੋ ਵਾਟਰ ਕਪੈਸਿਟੀ ਹੈ ਉਹ ਵੱਧ ਜੂਗੀ।
ਹਾਂ,
ਔਰ ਹੁਣ ਇਹ ਨਹਿਰ ਵਿੱਚ ਦੁਬਾਰਾ ਮਿੱਟੀ ਸੁੱਟੀ ਜਾ ਰਹੀ ਹੈ, ਫਿਰ ਉਸ ਦਾ ਫਾਇਦਾ ਕੀ ਹੋਇਆ ਵੀ ਉਸ ਨੂੰ ਚੌੜੀ ਕਰਨ ਦਾ ਫਾਇਦਾ ਕੀ ਹੋਇਆ ਜਦੋਂ ਉਹਦੀ ਉਚਾਈ ਵੱਧ ਜੂਗੀ, ਮਿੱਟੀ ਦੁਬਾਰਾ ਸੁੱਟੀ ਜਾਊਗੀ?
ਦੇਖੋ ਜੀ, ਕੱਢਣ ਦਾ ਫਾਇਦਾ, ਪਹਿਲਾਂ ਮਿੱਟੀ ਕੱਢਣ ਦਾ ਫਾਇਦਾ ਉਹ ਅਧਿਕਾਰੀ ਦੱਸ ਸਕਦੇ ਹਨ। ਹੁਣ ਉਹ ਚੱਕ ਕੇ ਫੇਰ ਉਹ ਚੱਕ ਕੇ ਮਿੱਟੀ ਜਿਹੜੀ ਸਾਈਡਾਂ 'ਤੇ ਪਈ ਆ ਉਹਨੂੰ ਫੇਰ ਨਹਿਰ ਸਿੱਟੀ ਜਾ ਰਹੀ ਆ। ਇਹ ਵੀ
SDO ਸਾਹਿਬ ਨੇ ਇੱਕ ਵਾਰ ਰਖਵਾਤਾ ਸੀਗਾ ਵੀ ਬਾਹਰ ਸੁੱਟੋ ਜਾਵੇ, ਉਸ ਤੋਂ ਬਾਅਦ ਫਿਰ ਇਹਨਾਂ ਨੇ ਦੁਬਾਰਾ ਫਿਰ 3 ਦਿਨ ਤੋਂ ਮਿੱਟੀ ਅੰਦਰ ਸੁੱਟ ਰਹੇ ਨੇ ਜੀ।
ਇਹ ਰਕਵਾਇਆ ਕਿਉਂ ਸੀ, ਦੁਬਾਰਾ ਫੇਰ ਸਿੱਟੀ ਜਾ ਰਹੀ ਹੈ।
ਹਾਂਜੀ।
ਇਹ ਤਾਂ ਹੁਣ ਅਧਿਕਾਰੀ ਫੋਨ ਨਹੀਂ ਚੱਕਦੇ, ਨਾ ਕੋਈ ਜਵਾਬ ਦਿੰਦੇ ਆ।